ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ YouTube Numberdar vlog channel ਦੇ ਉੱਪਰ। ਪਲੀਜ਼ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਕ ਤਾਂ ਨਾ ਵੀਡੀਓ ਪਾਉਣ ਦਾ ਟਾਈਮ ਬਹੁਤ ਘੱਟ ਮਿਲਦਾ, ਕਿਉਂਕਿ ਹੁਣ ਤਾਂ ਇੱਕ ਦਿਨ ਛੋਟੇ ਹੋ ਰਹੇ ਨੇ, ਕੰਮ ਵੀ ਬਹੁਤ ਲੇਟ ਨਿਬੜਦੇ ਨੇ। ਕੁਛ ਲਾ ਲਓ ਵੀ ਅਸੀਂ ਇੱਕ ਦੋ ਦਿਨ ਪਿੰਡ ਚਲੇ ਗਏ ਸੀਗੇ, ਤਾਂ ਕਰਕੇ ਥੋੜ੍ਹੀ ਜਿਹੀ ਜਿਹੜੀ ਕੰਮ ਦੀ ਦਿੱਕਤ ਆ ਗਈ। ਕਾਫੀ ਭੈਣਾਂ ਫੋਨ ਕਰੀ ਜਾਂਦੀਆਂ ਨੇ, ਕਿਉਂਕਿ ਹੁਣ ਪਸ਼ਮੀਨਾ ਸਰਦੀ ਦੇ ਸੂਟ ਜਿਨ੍ਹਾਂ ਭੈਣਾਂ ਦੇ ਆਰਡਰ ਸੀ ਉਹ ਸਾਰੇ ਕੰਪਲੀਟ ਹੋ ਗਏ ਨੇਗੇ ਸੂਟ। ਦਿਖਾਉਣੇ ਆਪਾਂ ਦੋ ਚਾਰ ਸੂਟ, ਬਾਕੀ ਕੁਛ ਕੁ ਸੂਟ ਆਪਾਂ ਦੁਕਾਨ ਵਾਸਤੇ ਵੀ ਰੈਡੀ ਕੀਤੇ ਨੇਗੇ ਸ਼ਾਪ ਲਈ। ਤੁਸੀਂ ਆ ਕੇ ਵੀ ਜੇ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ, ਆਨਲਾਈਨ ਵੀ ਤੁਸੀਂ ਆਰਡਰ ਦੇ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸਾਰੇ ਸੂਟ ਦਿਖਾਉਣੇ ਜਿਹੜੇ ਕਸਟਮਰ ਦੇ ਆਰਡਰ ਸੀਗੇ, ਸਾਰੇ ਸੂਟ ਰੈਡੀ। ਜਿਨ੍ਹਾਂ ਜਿਨ੍ਹਾਂ ਦੇ ਭੈਣਾਂ ਦੇ ਆਰਡਰ ਨੇਗੇ, ਬਸ ਜਲਦੀ ਜਲਦੀ ਦੱਸ ਦਿਓ, ਆਪਾਂ ਛੇਤੀ ਜਲਦੀ ਜਲਦੀ ਪਾਰਸਲ ਕਰ ਦਾਂਗੇ ਜੀ, ਹਨਾ, ਜਿਨ੍ਹਾਂ ਭੈਣਾਂ ਦੇ ਆਰਡਰ ਸੀਗੇ। ਬਾਕੀ ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਰਹਿਣਗੇ ਪਸ਼ਮੀਨੇ ਦੇ ਵਿੱਚ, ਸਿਲਕ ਪਸ਼ਮੀਨਾ ਤੇ ਸਿੰਪਲ ਏਕੇ ਟੈਕਸ ਦਾ ਪਸ਼ਮੀਨਾ। ਤੁਸੀਂ ਵੀ ਜੇ ਤਿਆਰ ਕਰਾਉਣਾ ਚਾਹੁੰਦੇ ਹੋ, ਜਲਦੀ ਜਲਦੀ ਤਿਆਰ ਕਰਵਾ ਸਕਦੇ ਹੋ। ਆਪਣੇ ਹੋਰ ਵੀ ਕਾਫੀ ਸਾਰੇ ਸੂਟ ਨੇ ਜਿਹੜੇ ਰਹਿੰਦੇ ਨੇਗੇ ਵਰਕ ਹੋਣ ਕਣੀਆਂ। ਹੁਣ ਆਪਾਂ ਤੁਹਾਨੂੰ ਸਾਰੇ ਦਿਖਾਉਣੇ, ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਤੁਹਾਨੂੰ ਪ੍ਰਾਈਸ ਵੀ ਦੱਸੀ ਜਾਵਾਂਗੇ, ਤੁਹਾਨੂੰ ਵਰਕ ਵੀ ਦੱਸਾਂਗੇ ਵੀ ਆਪਾਂ ਇਹਦੇ ਸੂਟ ਦੇ ਵਰਕ ਹੈ ਜਿਹੜਾ ਕਿੱਥੇ ਕਿੱਥੇ ਹੋਇਆ ਹੋਇਆ, ਠੀਕ ਹੈ ਜੀ। ਤੁਹਾਨੂੰ ਵਰਕ ਡਿਜ਼ਾਈਨ ਵੀ ਇਹਦੇ ਵਿੱਚ ਕਾਫੀ ਸਾਰੇ ਮਿਲ ਜਾਣਗੇ, ਸਾਰੇ ਅਲੱਗ-ਅਲੱਗ ਡਿਜ਼ਾਈਨਾਂ ਦੇ ਸੂਟ ਨੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਤੇ ਨਾਲੇ ਆਪਾਂ ਰੇਟ ਵੀ ਦੱਸਦੇ ਹਾਂ, ਠੀਕ ਹੈ ਜੀ। ਲਾ ਲਓ ਦੂਜੇ ਲੋਟ। ਲਓ ਜੀ, ਇਹ ਹੈਗਾ ਬਲੈਕ ਕਲਰ ਦਾ ਸੂਟ। ਹੁਣ ਇਹ ਕਿੱਥੋਂ ਕਿੱਥੋਂ ਰੈਡੀ ਹੋਇਆ ਹੋਇਆ ਇਹਦੇ ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਦੇਖੋ ਆਪਾਂ ਇਹਦਾ ਨੈਕ ਰੈਡੀ ਕੀਤਾ, ਨੈਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਸਾਰਾ ਇਹਦੇ ਉੱਤੇ ਤਿੱਲੇ ਦਾ ਵਰਕ ਹੋਇਆ ਹੋਇਆ ਹੈਗਾ। ਲਾਈਟ ਨਾ ਤਾਂ ਇਹ ਸਿਲਵਰ ਹੈ ਨਾ ਗੋਲਡਨ ਹੈ, ਲਾਈਟ ਜਿਹੜਾ ਚੱਲ ਰਿਹਾ ਮੀਡੀਅਮ ਜਿਹਾ ਸਾਈਜ਼ ਹੁੰਦਾ ਗਾ। ਬਾਕੀ ਤੁਸੀਂ ਚੈੱਕ ਕਰੋ, ਇਹਦੀ ਫਿਨਿਸ਼ਿੰਗ ਦੇਖ ਹੀ ਸਕਦੇ ਹੋ ਸਾਰੇ ਦੀ। ਤੇ ਇੱਕ ਇਹਦੇ ਵਰਕ ਹੋਇਆ ਹੋਇਆ ਜੀ ਚਾਕਾਂ ਤੇ ਨਾਲੇ ਘੇਰ ਤੇ। ਇਹਦੇ ਇਹ ਵਰਕ ਕਰਵਾਉਣ ਵਾਸਤੇ ਤੁਹਾਨੂੰ ਪੂਰਾ ਮੇਜ਼ਰਮੈਂਟ ਦੇਣਾ ਪਊਗਾ ਲੈਂਥ ਦਾ, ਹਿੱਪ ਦਾ। ਤੇ ਬਾਕੀ ਜੇ ਤੁਸੀਂ ਬਾਟਮ ਤੇ ਕਰਾਉਣਾ, ਬਾਟਮ ਤੇ ਵੀ ਵੇਲ ਬਣ ਜੂਗੀ। ਇਹਦੇ ਪਿੱਛੇ ਵੀ ਹੋਇਆ ਹੋਇਆ ਦੇਖੋ, ਅੱਗੇ ਪਿੱਛੇ, ਕਿਉਂਕਿ ਇਹ ਚਾਕਾਂ ਤੇ ਫਿਰ ਅੱਗੇ ਪਿੱਛੇ ਸੋਹਣਾ ਲੱਗਦਾ ਹੈਗਾ। ਇਹ ਫਰਾਂ ਬੈਕ ਤੇ ਵੀ ਆ ਜੂਗਾ ਤੇ ਫਰੰਟ ਤੇ ਵੀ ਆ ਜੂਗਾ। ਤੇ ਇੱਕ ਇਹਦੇ ਵਰਕ ਆ ਜੂਗਾ ਜੀ ਆਹ ਬਾਜੂ ਦੇ ਉੱਤੇ। ਇਸ ਤਰ੍ਹਾਂ ਵੇਲਾਂ ਜਿਹੜੀਆਂ ਇਹਦੀਆਂ ਬਣੀਆਂ ਹੋਈਆਂ ਨੇ ਬਾਜੂ ਦੇ ਉੱਪਰ ਬਣੀਆਂ ਹੋਈਆਂ ਨੇ। ਵਰਕ ਬਹੁਤ ਹੀ ਜ਼ਿਆਦਾ ਸੋਹਣਾ ਸ਼ਾਨਦਾਰ ਬਣਿਆ ਹੋਇਆ। ਬਲੈਕ ਕਲਰ ਦਾ ਇੱਕ ਟੈਕਸ ਦਾ ਪਸ਼ਮੀਨੇ ਦਾ ਸੂਟ ਰਹੂਗਾ। ਜੇਕਰ ਤੁਸੀਂ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵਿਦ ਵਰਕ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਸੂਟ, ਠੀਕ ਹੈ ਜੀ, ਬਿਨਾਂ ਦੁਪੱਟੇ ਤੋਂ। ਜਿਹੜੇ ਅੱਜ ਵਾਲੇ ਸੂਟ ਨੇ ਆਪਾਂ ਬਿਨਾਂ ਦੁਪੱਟਿਆਂ ਤੋਂ ਤੁਹਾਨੂੰ ਰੇਟ ਦੱਸਾਂਗੇ। ਤੇ ਬਾਕੀ ਆਪਾਂ ਜੀ ਸਕਰੀਨ ਦੇ ਉੱਪਰ ਹੀ ਸ਼ੋਅ ਕਰਿਆ ਕਰਾਂਗੇ ਰੇਟ ਜਿਹੜੇ ਹੈਗੇ ਨੇ। ਜਿਹੜਾ ਇਹਦਾ ਪ੍ਰਾਈਸ ਹੈਗਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਠੀਕ ਹੈ ਜੀ। ਬਲੈਕ ਕਲਰ ਦਾ ਸੂਟ ਹੈ, ਤਿੱਲੇ ਦਾ ਵਰਕ ਹੈ ਸਾਰਾ। ਤੇ ਇਹਦਾ ਤੁਹਾਨੂੰ ਆਪਾਂ ਦੱਸਤਾ ਵੀ ਜਿਹੜਾ ਇਹਦਾ ਮੇਜ਼ਰਮੈਂਟ ਹੈ ਤੁਹਾਨੂੰ ਪੂਰਾ ਦੇਣਾ ਪਊਗਾ, ਲੈਂਥ ਦਾ ਤੇ ਹਿੱਪ ਦਾ।
ਜਿੰਨਾ ਵੀ ਘੇਰਾ ਤੁਹਾਡਾ ਆਉਂਦਾ ਹੈਗਾ, ਉਹਦਾ ਜੀ ਤੁਹਾਨੂੰ ਮੇਜਰਮੈਂਟ ਦੱਸ ਕੇ ਇਹ ਵਾਲਾ ਸੂਟ ਤੁਸੀਂ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ। ਇਹ ਵਾਲਾ ਜੀ ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਬਲੈਕ ਕਲਰ ਦਾ ਸੂਟ ਹੈਗਾ, ਸਿਲਵਰ ਤਿੱਲੇ ਦਾ ਇਹਤੇ ਕੰਮ ਹੋਇਆ ਹੋਇਆ ਸਾਰਾ। ਜੇਕਰ ਤੁਸੀਂ ਇਸ ਤਰ੍ਹਾਂ ਦਾ ਸੂਟ ਪਸੰਦ ਕਰਦੇ ਹੋ, ਤੁਸੀਂ ਇਸ ਤਰ੍ਹਾਂ ਦਾ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਾਂ ਨੂੰ ਦਿੱਤੇ ਗਏ ਸਕਰੀਨ ਤੇ ਜਿਹੜਾ ਨੰਬਰ ਹੈ WhatsApp, ਉਹ ਤੇ ਮੈਸੇਜ ਕਰਕੇ ਡੀਐਮ ਕਰ ਸਕਦੇ ਹੋ, ਆਪਾਂ ਨੂੰ ਦੱਸ ਸਕਦੇ ਹੋ ਆਪਣਾ। ਤੇ ਇਹਦਾ ਜਿਹੜਾ ਪ੍ਰਾਈਜ਼ ਹੈ ਜੀ, ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਬਿਨਾਂ ਦੁਪੱਟੇ ਤੋਂ। ਜੇਕਰ ਤੁਸੀਂ ਦੁਪੱਟੇ ਨਾਲ ਲੈਣਾ ਤਾਂ ਤੁਹਾਨੂੰ ਅਲੱਗ ਤੋਂ ਉਹ ਐਕਸਟਰਾ ਹੋ ਜਾਊਗਾ, ਜਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਪਸੰਦ ਕਰਦੇ ਹੋ, ਠੀਕ ਹੈ ਜੀ। ਲਓ ਜੀ, ਲਓ ਜੀ, ਇਹ ਦੋਨੇ ਸੂਟ ਕਿਸੇ ਕਸਟਮਰ ਦੇ ਆਰਡਰ ਨੇ ਜੀ। ਇਹ ਵੀ ਰਹੂਗਾ ਏਕੇ ਟੈਕਸ ਦਾ ਪਸ਼ਮੀਨਾ ਤੇ ਇਹਦਾ ਵੀ ਜਿਹੜਾ ਵਰਕ ਹੈ ਸੇਮ ਹੋਊਗਾ, ਥ੍ਰੈਡ ਜਿਹੜਾ ਸੇਮ ਯੂਜ਼ ਹੋਇਆ ਹੈ, ਲਾਈਟ ਡਾਰਕ ਜਾਂ ਜ਼ਿਆਦਾ ਨਾ ਤਾਂ ਡਾਰਕ ਹੈ, ਜਰੀ ਜਿਹੜੀ ਨਹੀਂ ਹੈ ਇਹ ਸਿਲਵਰ ਹੈ। ਬਾਕੀ ਇਹਦਾ ਵਰਕ ਜਿਹੜਾ ਆਪਾਂ ਤੁਹਾਨੂੰ ਸਾਰਾ ਪ੍ਰੋਪਰ ਦਿਖਾਉਣੇ, ਨਾਲ ਤਾਂ ਫਰੰਟ ਤੇ ਆ ਜਾਊਗਾ ਤੇ ਨਾਲੇ ਬੈਕ ਤੇ ਆ ਜਾਊਗਾ ਤੇ ਨਾਲੇ ਨੈਕ ਦਾ ਕੰਮ ਰਹੂਗਾ ਜੀ। ਲਓ ਜੀ, ਦੇਖੋ ਨੈਕ ਆ ਰਿਹਾ ਚੰਗੀ ਤਰ੍ਹਾਂ। ਦੇਖੋ ਜੀ, ਇਹ ਵਾਲਾ ਸਾਰਾ ਜਿਹੜਾ ਹੈਗਾ ਨੈਕ ਦਾ ਕੰਮ ਹੈ, ਪੂਰਾ ਹੈਵੀ ਨੈਕ ਦਾ ਕੰਮ ਹੋਇਆ ਹੋਇਆ ਹੈਗਾ। ਤੇ ਆਹ ਵਾਲਾ ਆ ਗਿਆ ਜੀ ਘੇਰੇ ਦੇ ਉੱਤੇ, ਨਾਲੇ ਚਾਕਾਂ ਦੇ ਉੱਤੇ ਇਸ ਤਰ੍ਹਾਂ ਵੇਲ ਬਣੀ ਹੋਈ ਹੈਗੀ। ਇਹਦੇ ਵਾਸਤੇ ਤੁਹਾਨੂੰ ਦੱਸਿਆ ਵੀ ਪ੍ਰੋਪਰ ਨਾਪ ਸੈਂਡ ਕਰਿਓ ਜੇ ਕਿਸੇ ਨੂੰ ਵੀ ਇਹ ਵਰਕ ਪਸੰਦ ਆਉਂਦਾ। ਵਰਕ ਆ ਜਿਹੜਾ ਬਹੁਤ ਸੋਹਣਾ, ਤੁਸੀਂ ਫਿਨਿਸ਼ਿੰਗ ਨੇੜੇ ਤੋਂ ਦੇਖ ਹੀ ਸਕਦੇ ਹੋ। ਬਾਕੀ ਤੁਸੀਂ ਇਹਨੂੰ ਧਾਗੇ 'ਚ ਵੀ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਵਰਕ ਹੈ ਤਿੱਲੇ 'ਚ ਹੋਇਆ ਹੋਇਆ। ਜੇਕਰ ਤੁਸੀਂ ਧਾਗੇ 'ਚ ਪਸੰਦ ਕਰਦੇ ਹੋ, ਜਿਵੇਂ ਕਿ ਹੁਣ ਲਾਈਟ ਕਲਰ ਦਾ ਸੂਟ ਹੈ ਕੋਈ, ਉਹ ਤੇ ਮਹਿਰੂਨ ਜਾਂ ਡਾਰਕ ਬਲੂ ਇਸ ਤਰ੍ਹਾਂ ਦਾ, ਤੁਸੀਂ ਧਾਗੇ ਦੇ ਵਿੱਚ ਵੀ ਇਹ ਵਾਲਾ ਕੰਮ ਹੈ ਜਿਹੜਾ ਕਰਵਾ ਸਕਦੇ ਹੋ ਸਿੰਗਲ ਧਾਗੇ ਦੇ ਵਿੱਚ, ਠੀਕ ਹੈ ਜੀ। ਸਿੰਗਲ ਧਾਗੇ ਦੇ ਵਿੱਚ ਬਹੁਤ ਸੋਹਣਾ ਟ੍ਰੈਂਡ ਹੈ ਪਸ਼ਮੀਨੇ ਤੇ, ਬਾਕੀ ਬਹੁਤ ਸੋਹਣਾ ਲੱਗਦਾ ਜਿਹੜਾ ਸਿੰਗਲ ਧਾਗੇ ਧਾਗੇ ਦਾ ਕੰਮ ਹੁੰਦਾ ਪਸ਼ਮੀਨੇ ਦੇ ਉੱਪਰ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਇਹ ਵਾਲਾ ਆ ਗਿਆ ਜੀ ਇਹਦੀ ਬਾਜੂ ਦੇ ਉੱਪਰ ਕੰਮ। ਜੇਕਰ ਤੁਸੀਂ ਬਾਟਮ ਤੇ ਇਸ ਤਰ੍ਹਾਂ ਦੀ ਵੇਲ ਪਵਾਉਣਾ ਚਾਹੁੰਦੇ ਹੋ, ਬਾਟਮ ਤੇ ਵੀ ਕਰਵਾ ਸਕਦੇ ਹੋ। ਇਹ ਜਿਹੜਾ ਕੰਮ ਹੈ ਤੁਹਾਨੂੰ ਸਾਰਾ ਪੀਕੋ ਐਮਬ੍ਰੋਇਡਰੀ ਮਸ਼ੀਨ ਵਾਲਾ ਮਿਲੂਗਾ, ਕੋਈ ਇਹਦੇ ਵਿੱਚ ਕੰਪਿਊਟਰ ਵਾਲਾ ਵਰਕ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ। ਲਓ ਜੀ, ਇਹ ਵਾਲਾ ਇੱਕ ਬਲੈਕ ਸੂਟ ਤੇ ਇਹ ਮਹਿਰੂਨ ਕਲਰ ਹੈ। ਜਿਹੜਾ ਇਹਦਾ ਪ੍ਰਾਈਸ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੈ ਬਿਨਾਂ ਦੁਪੱਟੇ ਤੋਂ। ਬਿਨਾਂ ਦੁਪੱਟੇ ਤੋਂ ਆਪਾਂ ਸਾਰੇ ਪ੍ਰਾਈਸ ਸ਼ੋਅ ਕਰਾਂਗੇ ਅੱਜ ਵਾਲੇ ਸੂਟਾਂ ਦੇ। ਪਸ਼ਮੀਨੇ ਦੇ ਸਾਰੇ ਸੂਟ ਰਹਿਣਗੇ ਜਿਹੜੇ ਅੱਜ ਵਾਲੀ ਵੈਰਾਈਟੀ ਹੈ, ਤੁਹਾਨੂੰ ਸਾਰੀ ਪਸ਼ਮੀਨੇ ਦੇ ਵਿੱਚ ਦਿਖਾਵਾਂਗੇ, ਕਿਉਂਕਿ ਸੀਜ਼ਨ ਦੇ ਅਕੋਰਡਿੰਗ ਹੈ ਜਿਹੜੀ ਸੇਲ ਹੁੰਦੀ ਹੈ, ਠੀਕ ਹੈ ਚੀਜ਼। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਜੀ ਸਕਿਨ ਕਲਰ ਦਾ, ਜਿਵੇਂ ਹੁਣ ਕਿਸੇ ਭੈਣ ਨੇ ਕਰਵਾਉਣਾ ਹੈ ਥੋੜੇ ਜਿਹੇ ਹਨਾ, ਜਿਵੇਂ ਨਾ ਤਾਂ ਜ਼ਿਆਦਾ ਸਿਆਣਿਆਂ 'ਚ ਹੁੰਦੇ ਨੇ ਤੇ ਨਾ ਹੀ ਜ਼ਿਆਦਾ ਉਹ, ਉਹਨਾਂ ਵਾਸਤੇ ਇਹ ਵਾਲਾ ਸੂਟ ਹੈ। ਸਾਰੇ ਫਰੰਟ ਦੇ ਉੱਪਰ ਇਸ ਤਰ੍ਹਾਂ ਬਰੀਕ ਬਰੀਕ ਬੁੱਟੀ ਆ ਜੂਗੀ ਜੀ ਤੇ ਇਹ ਵਾਲੀ ਵੇਲ ਹੈ ਜਿਹੜੀ ਘੇਰੇ ਦੇ ਉੱਪਰ ਆ ਜੂਗੀ। ਇਹਨੂੰ ਆਪਾਂ ਦੋ ਕਲਰਾਂ ਨਾਲ ਬਣਾਇਆ, ਇੱਕ ਪੈਰਟ ਤੇ ਮਹਿਰੂਨ, ਡਾਰਕ ਮਹਿਰੂਨ ਧਾਗਾ ਲਾਇਆ ਇਹਦੇ ਉੱਤੇ। ਬਾਕੀ ਆਹ ਵਾਲੀ ਵੇਲ ਹੈ ਜਿਹੜੀ ਇਹਦੀ ਬਾਜੂ ਦੇ ਉੱਪਰ ਆ ਜੂਗੀ, ਠੀਕ ਹੈ ਜੀ। ਇਹ ਥੋੜੀ ਜਿਹੀ ਸਿਆਣੀ ਜੀ ਭੈਣ ਜਿਨ੍ਹਾਂ ਨੇ ਆਪਣਾ ਸੂਟ ਵਰਕ ਕਰਵਾਇਆ, ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ, ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਇਹ ਵਾਲਾ ਵੀ ਵਰਕ ਹੈ ਜਿਹੜਾ ਪੀਕੋ ਐਮਬ੍ਰੋਇਡਰੀ ਮਸ਼ੀਨ ਦੇ ਉੱਤੇ ਤਿਆਰ ਹੋਇਆ ਹੋਇਆ, ਠੀਕ ਹੈ ਜੀ।
ਇਸ ਕਲਰ ਹੈਗਾ ਸਕਿਨ, ਇਹਦਾ ਵੀ ਪ੍ਰਾਈਸ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋ ਹੋ ਜਾਊਗਾ ਸੋਨੂੰ ਬਿਨਾਂ ਦੁਪੱਟੇ ਤੋਂ, ਠੀਕ ਹੈ। ਲਓ ਜੀ, ਅਗਲਾ ਸੂਟ ਆ ਗਿਆ ਜੀ ਬਲੈਕ ਕਲਰ ਦਾ ਫਿਰ ਤੋਂ। ਵਰਕ ਇਹਦਾ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਵਰਕ ਬਣਿਆ ਹੋਇਆ। ਇਹ ਆਪਾਂ ਦੁਕਾਨ ਲਈ ਰੈਡੀ ਕਰਵਾਇਆ, ਇਹ ਕਿਸੇ ਕਸਟਮਰ ਦਾ ਆਰਡਰ ਸੀ ਜੀ, ਉਹਨਾਂ ਨੇ ਦੋ ਸੂਟ ਰੈਡੀ ਕਰਵਾਏ ਸੀ ਆਪਣੇ ਕੋਲੋਂ। ਤੇ ਇਹ ਬਲੈਕ ਸੂਟ ਜਿਹੜਾ ਆਪਣੇ ਕੋਲੇ ਸੇਲ ਲਈ ਹੈਗਾ, ਇਹ ਤੁਸੀਂ ਇਸ ਤਰ੍ਹਾਂ ਦਾ ਜੇ ਤੁਸੀਂ ਕਿਸੇ ਹੋਰ ਕਲਰ 'ਚ ਵੀ ਕਰਵਾਉਣਾ ਚਾਹੁੰਦੇ ਹੋ, ਕਿਸੇ ਹੋਰ ਕਲਰ 'ਚ ਵੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਇਹਦਾ ਮੇਜ਼ਰਮੈਂਟ ਪੂਰਾ ਦੱਸਦੇ ਹਾਂ ਵੀਡੀਓ ਦੇ ਵਿੱਚ ਜੇਕਰ ਤੁਸੀਂ ਲੈਣਾ ਹੈਗਾ, ਕਿਉਂਕਿ ਫਿਰ ਤੁਸੀਂ ਮੇਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਇਹ ਸੂਟ ਲੈ ਸਕਦੇ ਹੋ। ਜਿਹੜਾ ਇਹਦੀ ਲੈਂਥ ਹੈ ਜੀ, ਲੈਂਥ ਹੈਗੀ ਹੈ ਚੁਤਾਲੀ ਇੰਚ। ਜਿਹੜੀ ਇਹਦੀ ਹਿੱਪ ਹੈ, ਹਿੱਪ ਰਹੂਗੀ ਇਹਦੀ ਤੇਈ ਇੰਚ, ਠੀਕ ਹੈ ਜੀ। ਤੇ ਬਾਕੀ ਜਿਹੜਾ ਇਹਦਾ ਹਿੱਪ ਤੇਈ ਇੰਚ ਹੈ ਤੇ ਲੈਂਥ ਹੈਗੀ ਚੁਤਾਲੀ ਇੰਚ। ਬਾਕੀ ਜਿਹੜਾ ਹੈਗਾ ਇਹਦਾ ਕੰਮ ਬਾਜੂ ਦੇ ਉੱਪਰ ਰਹੂਗਾ ਜੀ। ਆ ਦੇਖੋ, ਇਹ ਵਾਲਾ ਕੰਮ ਇਹਦਾ ਬਾਜੂ ਦੇ ਉੱਪਰ ਆ ਜਾਏਗਾ। ਹੋਰ ਤਾਂ ਕੋਈ ਦਿੱਕਤ ਨਹੀਂ ਹੈਗੀ ਇਹਦੇ ਵਿੱਚ, ਹਨਾ। ਇਹੀ ਆਪਾਂ ਲੈਂਥ ਹੈ ਜਿਹੜੀ ਤੁਹਾਨੂੰ ਦੱਸ ਦਿੱਤੀ ਹੈ ਤੇ ਹਿੱਪ ਦੱਸਤੀ ਹੈ। ਜੇ ਕੋਈ ਭੈਣ ਚੁਤਾਲੀ ਤੇ ਤੇਈ ਇੰਚ ਦੀ ਹਿੱਪ ਇਦਾਂ ਦਾ ਮੇਜ਼ਰਮੈਂਟ ਕਿਸੇ ਦਾ ਹੈਗਾ, ਇਹ ਸੂਟ ਆਪਣੇ ਕੋਲੇ ਸੇਲ ਲਈ ਹੈ, ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ, ਠੀਕ ਹੈ ਜੀ। ਇਹਦਾ ਜਿਹੜਾ ਪ੍ਰਾਈਸ ਹੈਗਾ ਸਕਰੀਨ ਦੇ ਉੱਪਰ ਸ਼ੋ ਹੋ ਜਾਏਗਾ। ਇਹਦਾ ਜਿਹੜਾ ਕੰਮ ਹੋਇਆ ਹੈ ਨੈਕ ਤੇ, ਘੇਰੇ ਤੇ, ਚਾਕਾਂ ਤੇ ਤੇ ਬਾਜੂ ਤੇ ਹੋਇਆ ਹੈ। ਪਸ਼ਮੀਨਾ ਏਕੇ ਟੈਕਸ ਦਾ ਹੀ ਰਹੂਗਾ ਜੀ। ਪ੍ਰਾਈਸ ਆਪਾਂ ਤੁਹਾਨੂੰ ਸ਼ੋ ਕਰਤਾ ਸੂਟ। ਜੇ ਕਿਸੇ ਇਹ ਕੋਈ ਵੀ ਪਾ ਸਕਦਾ ਜੀ ਇਹ ਵਰਕ ਨੂੰ, ਇਹ ਕੁੜੀਆਂ ਵੀ ਬਹੁਤ ਇਹ ਵਰਕ ਪਸੰਦ ਕਰ ਰਹੀਆਂ ਨੇਗੀਆਂ। ਆਪਾਂ ਕਾਫੀ ਸੂਟ ਇਹ ਵਾਲੇ ਵਰਕ ਦੇ ਵਿੱਚ ਰੈਡੀ ਕਰ ਚੁੱਕੇ ਹਾਂ। ਇਹ ਵਾਲੇ ਵਰਕ ਨੂੰ ਭੈਣਾਂ ਬਹੁਤ ਪਸੰਦ ਕਰ ਰਹੀਆਂ ਨੇ। ਇਹ ਵਾਲਾ ਵੀ ਪਸ਼ਮੀਨਾ ਰਹੂਗਾ ਜੀ, ਏਕੇ ਟੈਕਸ ਦਾ ਪਸ਼ਮੀਨਾ। ਇਸ ਤਰ੍ਹਾਂ ਇਹਦੇ ਸਾਰੇ ਫਰੰਟ ਦੇ ਉੱਪਰ ਸਿੰਗਲ ਸਿੰਗਲ ਬੂਟੀ ਆ ਗਈ ਇਸ ਤਰ੍ਹਾਂ। ਜਿਹੜਾ ਇਹ ਵਰਕ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਨੂੰ ਕੁੜੀਆਂ ਵੀ ਪਾ ਰਹੀਆਂ ਨੇ ਤੇ ਸਿਆਣੇ ਵੀ ਪਾ ਸਕਦੇ ਨੇ। ਆਹ ਵਾਲਾ ਵਰਕ ਜੀ ਇਹਦੀ ਬਾਜੂ ਦੇ ਉੱਪਰ ਆ ਗਿਆ। ਜੇ ਤੁਸੀਂ ਇਹਨੂੰ ਬਾਟਮ ਤੇ ਵੀ ਕਰਵਾਉਣਾ ਚਾਹੁੰਦੇ ਹੋ, ਉੱਤੇ ਵੀ ਕਰਵਾ ਸਕਦੇ ਹੋਗੇ। ਜੇ ਕਿਸੇ ਸਿਆਣੇ ਜਿਹੇ ਭੈਣ ਨੇ ਪਾਉਣਾ ਤਾਂ ਤੁਸੀਂ ਇਕੱਲੇ ਫਰੰਟ ਤੇ ਬੂਟੀ ਤੇ ਬਾਹਾਂ ਤੇ ਬੂਟੀ ਇਸ ਤਰ੍ਹਾਂ ਬਣ ਜੂਗੀ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹ ਵਾਲਾ ਹੈਗਾ ਜੀ ਪਸ਼ਮੀਨਾ ਏਕੇ ਟੈਕਸ ਦਾ। ਜਿਹੜਾ ਆਪਣੇ ਕੋਲੇ ਪਸ਼ਮੀਨਾ ਮਿਲੂਗਾ ਜੀ ਤੁਹਾਨੂੰ ਏਕੇ ਟੈਕਸ, ਰਾਮ ਟੈਕਸ, ਸਿਲਕ ਪਸ਼ਮੀਨਾ, ਵਧੀਆ ਬ੍ਰਾਂਡ ਵਾਲਾ ਪਸ਼ਮੀਨਾ ਮਿਲੂਗਾ। ਤੇ ਅਗਲਾ ਤੁਹਾਨੂੰ ਦਿਖਾਉਣੇ ਜੀ ਸਿਲਕ ਪਸ਼ਮੀਨਾ ਆਪਾਂ। ਲਓ ਜੀ, ਇਹਦਾ ਵੀ ਪ੍ਰਾਈਸ ਆਪਾਂ ਸ਼ੋਅ ਕਰ ਦਾਂਗੇ ਸਕਰੀਨ ਦੇ ਉੱਪਰ। ਇਹ ਵਾਲੇ ਪਸ਼ਮੀਨੇ ਦੇ ਵਿੱਚ ਆਪਾਂ ਕਾਫੀ ਸਾਰੇ ਸੂਟ ਨੇ ਜਿਹੜੇ ਰੈਡੀ ਕਰ ਚੁੱਕੇ ਹਾਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਇਹ ਵਾਲਾ ਦੇਖੋ ਜੀ, ਸਾਰਾ ਇਹਦਾ ਨੈਕ ਦਾ ਕੰਮ ਆ ਗਿਆ। ਦੇਖੋ, ਨੈਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਹੈ ਨੈਕ ਦੀ ਫਿਨਿਸ਼ਿੰਗ। ਬਾਕੀ ਇਹਦੇ ਕੰਮ ਜਿਹੜਾ ਆ ਗਿਆ ਬਾਜੂ ਦੇ ਉੱਪਰ। ਇਹ ਵੀ ਕਿਸੇ ਕਸਟਮਰ ਦਾ ਆਰਡਰ ਹੈ ਜੀ। ਬਹੁਤ ਜ਼ਿਆਦਾ ਸੋਹਣਾ ਵਰਕ ਰਹੂਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ, ਟੂ ਟੋਨ ਪਸ਼ਮੀਨਾ ਵੀ ਇਹਨੂੰ ਕਹਿ ਦਿੰਦੇ ਨੇ। ਇਹ ਨੀਚੋਂ ਇਸ ਤਰ੍ਹਾਂ ਹੁੰਦਾ ਹੈਗਾ, ਨੀਚੇ ਇਹ ਆਹ ਕਲਰ ਜਿਹਾ ਦਿੰਦਾ ਤੇ ਉੱਪਰੋਂ ਇਸ ਤਰ੍ਹਾਂ ਦਾ ਆਹ ਵਾਲਾ ਕਲਰ ਹੈਗਾ। ਟੂ ਟੋਨ ਪਸ਼ਮੀਨਾ ਵੀ ਇਹਨੂੰ ਕਹਿ ਦਿੰਦੇ ਨੇ, ਜ਼ਿਆਦਾਤਰ ਸਿਲਕ ਪਸ਼ਮੀਨਾ ਇਹ।
ਤੇ ਇਹ ਵਾਲਾ ਵਰਕ ਆ ਗਿਆ ਜੀ ਬਾਜੂ ਦੇ ਉੱਪਰ, ਤੇ ਤੁਸੀਂ ਸੇਮ ਵਰਕ ਬਾਟਮ ਤੇ ਵੀ ਕਰਵਾ ਸਕਦੇ ਹੋ ਜੇ ਤੁਸੀਂ ਜ਼ਿਆਦਾ ਹੈਵੀ ਬਣਾਉਣਾ ਕੁਛ। ਇਹ ਕਿਸੇ ਕਸਟਮਰ ਨੇ ਇੱਕ ਸਿੰਪਲ ਜਿਹੀ ਚੀਜ਼ ਰੈਡੀ ਕਰਵਾਈ ਹੈ ਆਪਣੇ ਕੋਲੋਂ। ਦੋ ਦੋਨੇ ਸੂਟ ਆਪਾਂ ਰੈਡੀ ਕੀਤੇ ਨੇ ਸੇਮ, ਇਹ ਦੋਨੇ ਸੂਟ ਕਿਸੇ ਕਸਟਮਰ ਦਾ ਆਰਡਰ ਹੈ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਵੀਡੀਓ ਦੇ ਪਿੱਛੇ ਪਿੱਕ ਸਿਲਕ ਪਸ਼ਮੀਨੇ ਤੇ ਇੱਕ ਟੈਕਸ ਦਾ ਪਸ਼ਮੀਨਾ ਜੋ ਆਪਣੇ ਕੋਲ ਹੈਗਾ ਉਹਦੀ ਪਿੱਕ ਜ਼ਰੂਰ ਲਾਵਾਂਗੇ। ਤੁਸੀਂ ਆਪਣੇ ਕੋਲੋਂ ਖਰੀਦ ਕੇ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ, ਆਪਣੇ ਹਿਸਾਬ ਨਾਲ ਆਪਣੀ ਮਨਪਸੰਦ ਦਾ ਵਰਕ ਕਰਵਾ ਸਕਦੇ ਹੋ ਤੇ ਕੰਮ ਤੁਹਾਨੂੰ ਵਧੀਆ ਮਿਲੂਗਾ ਜੀ। ਤੇ ਬਾਕੀ ਅਗਲਾ ਆ ਗਿਆ ਜੀ ਆਹ ਵਾਲਾ ਕਲਰ। ਇਹ ਵਾਲਾ ਕਲਰ ਦੇਖੋ, ਮਰਜੈਂਟਾ ਕਲਰ ਹੈ ਜੀ। ਮਰਜੈਂਟਾ ਥੋੜਾ ਜਿਹਾ ਡਾਰਕ ਜਿਹਾ ਮਹਿਰੂਨ ਜੀ ਟਿਊਨ ਤੇ ਹੈ ਇਹ ਕਲਰ, ਨਾ ਤਾਂ ਜ਼ਿਆਦਾ ਮਰਜੈਂਟਾ ਜੀ ਹੈ ਤੇ ਵਾਈਨ ਜੀ ਸ਼ੇਡ ਦੇ ਇਹ ਵਾਲਾ ਕਲਰ ਹੈ। ਮਹਿਰੂਨ ਤੇ ਵਾਈਨ ਜੀ ਸ਼ੇਡ ਹੈ ਇਹ ਵਾਲੇ ਕਲਰ ਦੇ ਵਿੱਚ। ਇਹਦਾ ਵੀ ਵਰਕ ਹੈ ਜਿਹੜਾ ਸੇਮ ਦੇਖੋ ਤੁਸੀਂ ਗਲੇ ਦੇ ਉੱਤੇ ਆ ਗਿਆ ਤੇ ਇਹ ਵਾਲਾ ਆ ਗਿਆ ਜੀ ਬਾਜੂ ਦੇ ਉੱਪਰ। ਸੇਮ ਵਰਕ ਜਿੱਦਾਂ ਉਹ ਸੂਟ ਤੇ ਹੋਇਆ ਹੋਇਆ ਉਸ ਤਰ੍ਹਾਂ ਹੀ ਇਹ ਤੇ ਹੋਇਆ ਹੋਇਆ। ਜੇਕਰ ਤੁਸੀਂ ਇਹਨੂੰ ਬਾਜੂ ਤੇ ਜਾਂ ਘੇਰੇ ਤੇ ਵੀ ਇਸ ਤਰ੍ਹਾਂ ਕਰਵਾਉਣਾ ਚਾਹੁੰਦੇ ਹੋ, ਇਹ ਵਾਲਾ ਘੇਰੇ ਤੇ ਵੀ ਹੋ ਜਾਊਗਾ ਜੀ ਕੰਮ। ਜੇ ਇਸ ਤਰ੍ਹਾਂ ਦੇ ਫਲਾਵਰ ਤੁਸੀਂ ਤਿੰਨ ਜਾਂ ਦੋ ਦੋਨੇ ਖੁੰਝਿਆਂ ਤੇ ਘੇਰੇ ਤੇ ਪਵਾਉਣਾ, ਉਹਦੇ ਹਿਸਾਬ ਨਾਲ ਪ੍ਰਾਈਜ਼ ਹੋ ਜਾਊਗਾ। ਜਿਹੜਾ ਇਹਦਾ ਪ੍ਰਾਈਜ਼ ਹੈ ਜੀ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰਤਾ ਇਹ ਵਰਕ ਦਾ, ਤੇ ਸਿਲਕ ਪਸ਼ਮੀਨੇ ਦਾ price with fabric with work ਹੈ ਜਿਹੜਾ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰਤਾ, ਠੀਕ ਹੈ ਜੀ। ਚਲੋ ਜੀ, ਇਹ ਸੀ ਅੱਜ ਵਾਲੇ ਆਪਣੇ ਸੂਟ ਸਾਰੇ ਸਿਲਕ ਪਸ਼ਮੀਨਾ ਤੇ ਇੱਕ ਟੈਕਸ ਦੇ ਪਸ਼ਮੀਨੇ ਦੇ ਉੱਪਰ, ਕਿਉਂਕਿ ਪਸ਼ਮੀਨੇ ਦੀ ਹੁਣ ਟ੍ਰੈਂਡ ਦੇ ਵਿੱਚ ਹੈ ਨਾ, ਤਾਂ ਕਰਕੇ ਸੀਜ਼ਨ ਵੀ ਹੈ ਜਿਹੜਾ ਹੁਣ ਸਰਦੀ ਵਾਲਾ, ਤੇ ਇਹ ਵਾਲੇ ਸੂਟ ਨੇ ਜਿਹੜੇ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਨੇ ਆਪਣੇ ਕੋਲੇ ਹੁਣ। ਤੇ ਆਪ ਹੋਰ ਵੀ ਆਪਣੇ ਕੋਲੇ ਕਾਫੀ ਸਾਰੇ ਸੂਟ ਨੇ ਜਿਹੜੇ ਪਸ਼ਮੀਨੇ ਦੇ ਉੱਪਰ ਵਰਕ ਹੋਣ ਲੱਗ ਰਹੇ ਨੇ। ਜਦੋਂ ਉਹ ਵਾਲੇ ਸੂਟ ਰੈਡੀ ਹੋ ਗਏ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਬਾਕੀ ਜੇਕਰ ਤੁਸੀਂ ਆਪਣੀ ਮਨਪਸੰਦ ਦਾ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣੇ ਮਨਪਸੰਦ ਦੇ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਕਿਹੜੇ ਵੀ ਫੈਬਰਿਕ ਦੇ ਮਨਪਸੰਦ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਫੈਬਰਿਕ ਤੁਹਾਨੂੰ ਸਾਰੀ ਕੁਆਲਿਟੀ ਦੇ ਵਿੱਚ ਮਿਲ ਜੂਗਾ। ਜੇਕਰ ਤੁਸੀਂ ਪਸ਼ਮੀਨੇ ਤੇ ਕਰਵਾਉਣਾ ਚਾਹੁੰਦੇ ਹੋ ਪਸ਼ਮੀਨੇ ਤੇ ਵੀ, ਬਾਕੀ ਜੇ ਹੋਰ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ ਤੁਸੀਂ ਉਹ ਵੀ ਕਰਵਾ ਸਕਦੇ ਹੋ। ਫੈਬਰਿਕ ਤਾਂ ਆਪਣੇ ਕੋਲ ਸਾਰੀ ਕੁਆਲਿਟੀ ਦਾ ਦੁਕਾਨ ਦੀ।
ਲਓ ਜੀ, ਇਹ ਹੈਗਾ ਸਿਲਕ ਪਸ਼ਮੀਨਾ। ਸਿਲਕ ਪਸ਼ਮੀਨੇ ਦੇ ਬਹੁਤ ਸਾਰੇ ਕਲਰ ਨੇ ਤੇ ਵਧੀਆ ਭੁਪਿੰਦਰਾ ਬ੍ਰਾਂਡ ਦਾ ਸਿਲਕ ਪਸ਼ਮੀਨਾ ਰਹੂਗਾ। ਸਾਰੇ ਕਲਰ ਇਹ ਜਿਹੜੇ ਵਧੀਆ ਬ੍ਰਾਂਡ ਸਿਲਕ ਦੇ ਵਿੱਚ ਨੇ। ਤੁਸੀਂ ਇਹਨਾਂ ਦੇ ਵਿੱਚੋਂ ਕਲਰ ਸਿਲੈਕਟ ਕਰਕੇ ਆਪਣੇ ਕੋਲੋਂ ਸੂਟ ਤੇ ਵਰਕ ਕਰਵਾ ਸਕਦੇ ਹੋ। ਵਰਕ ਵੀ ਇਸੇ
ਤੇ ਚਲੋ ਜੀ, ਅੱਜ ਵਾਲੀ ਵੀਡੀਓ ਆਪਾਂ ਐਂਡ ਇੱਥੇ ਕਰਦੇ ਹਾਂ। ਉਮੀਦ ਕਰਦੇ ਹਾਂ ਭੈਣਾਂ ਨੂੰ ਅੱਜ ਵਾਲੇ ਵਰਕ ਤੇ ਅੱਜ ਵਾਲੇ ਸੂਟ ਨੇ ਜਿਹੜੇ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਡੀਐਮ ਕਰ ਸਕਦੇ ਹੋ, ਆਪਣੀ ਦੱਸ ਸਕਦੇ ਹੋ ਪਸੰਦ, ਜਿਵੇਂ ਜਿਵੇਂ ਤੁਸੀਂ ਵਰਕ ਕਰਾਉਣਾ, ਤੁਸੀਂ ਸਕਿਪ ਵੀ ਕਰਵਾ
ਤੁਸੀਂ ਵਰਕ ਵਿੱਚ ਕੁਛ ਐਡ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਧੰਨਵਾਦ।